ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਨਾਰਮਲ ਰੇਟ 'ਚ ਤਿੰਨੇ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਹਾਂਜੀ ਹਾਂਜੀ।
ਵੇਚ ਗਿਆ ਉਧਰ ਵਾਲਾ ਮਾਲ ਫਿਰ?
ਵੇਚ ਗਿਆ ਜੀ, ਵੇਚ ਗਿਆ, ਉਸ ਵੇਲੇ ਵੇਚ ਗਿਆ ਜੀ।
ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ? ਤੇ ਅਜਨਾਲੇ ਦੇ ਬਿਲਕੁਲ ਲਾਗੇ ਹੀ ਆਪਣਾ ਪਿੰਡ।
ਲਾਗੇ 3 ਕਿਲੋਮੀਟਰ ਜੀ ਸਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97818 97029।
ਹਾਂਜੀ, ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਸੂਈ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਬੱਚਾ ਕੀ ਜੇ ਮਗਰ?
ਇਹ ਵੱਛੀ ਜੀ ਮਗਰ।
ਅੱਛਾ, ਇਹਦੇ ਮਗਰ ਵੱਛੀ ਆ। ਤੇ ਥਣ ਦੇਖ ਸਕਦੇ ਹੋ ਜਿਹਦੇ ਲਾਗੇ ਤੋਂ, ਥੋੜੇ ਥੋੜੇ ਥਣ ਫੁੱਟੇ ਆ ਮਸਾ ਮਸਾ, ਜਿਸ ਤਰ੍ਹਾਂ ਕਿ ਯਾਰ ਆਮ ਹੀ ਸੈਲਾਂ 'ਚ ਫੁੱਟ ਜਾਂਦੇ ਆ। ਤੇ ਕਿੰਨਵਾਂ ਸੂਆ ਹੋਊਗਾ ਵੀਰ ਜੀ ਇਹਦਾ?
ਵੀਰ ਜੀ ਦੂਜਾ ਸੂਆ ਜੇ, ਤੇ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਤੇ ਉਹ ਬੰਦੇ ਨੇ ਸਾਈ ਪਾ ਕੇ ਨਾ ਆਂਦਾ ਵੀ ਮੈਂ ਦੋਧੀ ਕੋਲੋਂ ਲੈਣੇ ਪੈਸੇ, ਤੇ ਉਹਦੇ ਕੋਲ ਨਹੀਂ ਜੇ ਬਣੇ ਪੈਸੇ।
ਅੱਛਾ, ਹਾਂਜੀ ਹਾਂਜੀ,
ਉਹਨੇ 2 ਦਿਨ ਦਾ ਮੈਨੂੰ ਟਾਈਮ ਦਿੱਤਾ, ਤਾਂ 2 ਦਿਨਾਂ ਤੱਕ ਅਸੀਂ ਲੈ ਜਾਂਗੇ।
ਠੀਕ ਠੀਕ
ਕੱਲ ਉਹਨੇ ਜਵਾਬ ਦੇ ਦਿੱਤਾ, ਆਂਦਾ ਵੀਰ ਮੇਰੇ ਕੋਲ ਪੈਸੇ ਨਹੀਂ ਬਣਦੇ।
ਠੀਕ।
ਆਪਾਂ ਉਹਦੀ ਸਾਈ ਵਾਪਸ ਪਾ ਦਿੱਤੀ।
ਅੱਛਾ, ਠੀਕ ਆ। ਚਲੋ ਕਈ ਵਾਰੀ ਹੋ ਜਾਂਦੇ ਵਾਧੇ ਘਾਟੇ ਇਸ ਤਰ੍ਹਾਂ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਬੱਚੇ ਦਾ ਪਾ ਕੇ 12 ਕਿਲੋ ਹੀ ਹੋਊਗਾ।
ਅੱਛਾ, 12 ਲੀਟਰ ਪੱਕਾ ਦੁੱਧ ਜਿਹੜਾ ਚਵਾ ਦੋਗੇ ਫਿਰ?
ਹਾਂਜੀ, ਠੰਡਾ ਕਰਕੇ ਜੀ। ਉਹ ਵੀਰ ਨੇ ਚਵਾਈ ਵੀ ਕਰਾਈ ਜੀ, ਦੋਵਾਂ ਟਾਈਮਾਂ ਦੀ ਚਵਾਈ ਕਰਾਈ, ਲੀਟਰ ਮਰਾਇਆ ਜੀ।
ਠੀਕ। ਅੱਛਾ, ਠੀਕ ਆ
ਹਾਂ, ਬੱਚੇ ਦਾ ਪਾ ਕੇ 12 ਕਿਲੋ ਦੁੱਧ ਜੀ।
ਠੀਕ ਆ।
ਹਾਂਜੀ ਹਾਂਜੀ।
ਚਲੋ ਫਿਰ ਤੋਰੀਆਂ ਹੈ ਕਰੀ ਨਾ। ਦੁੱਧ 12 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ ਮੌਕੇ ਤੇ।
ਅੱਛਾ ਧੰਦਾ ਵੀ ਉਹ ਫੇਰ ਹੀ ਤੈਨੂੰ ਮੈਂ ਦੱਸੂਗਾ। ਤੂੰ ਹੁਣ ਮੈਨੂੰ ਫੋਨ ਕੀਤਾ ਪੁੱਛਣ ਲਈ, ਤੇ ਜੇ ਤੂੰ ਮੈਨੂੰ ਉਹ ਦੱਸੇਗਾ ਹੀ ਨਾ ਤੇ ਮੈਂ ਤੈਨੂੰ ਕੀ ਦੱਸੂਗਾ?
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ 29 ਦੀ ਦੇਵਾਂਗੇ ਤੇ ਛੋੜ ਹੀ ਹੋਣੀ ਜੇ।
ਤੇ ਹੁਣ ਇੱਕ ਆ ਵੀ ਤਾਜੀ ਸੂਈ ਜਾਪਦੀ ਜੇ, ਇਹਦੇ ਮਗਰ ਕੀ ਜੇ?
ਇਹ ਪਰਸੋਂ ਦੀ ਸੂਈ ਹੈ ਵੀਰ ਜੀ, ਵੱਛੀ ਜੇ, ਵੱਛੀ ਇਹਦੇ ਨਾਲ।
ਇਹਦੇ ਮਗਰ ਵੱਛੀ ਆ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੇ?
ਇਹਦੇ ਥੱਲੇ ਵੀਰ ਜੀ ਬੱਚੇ ਦਾ ਪਾ ਕੇ 8 ਕਿਲੋ ਹੋਊਗਾ ਬੋਲਾ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ 11-12 ਕਿਲੋ ਦੀ ਚਵਾਈ ਜਾਊਗੀ।
ਤੋਰੀਏ ਹਾਂ ਫਿਰ ਇਹਨਾਂ ਵੀ ਆਪਾਂ। ਛੋਟੇ ਛੋਟੇ ਸਿੰਗ ਜਿਹੜੇ ਇਹਦੇ ਹੈਗੇ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਹੈ। ਦੁੱਧ ਦੀ ਚਵਾਈ ਜਿਹੜੀ ਤੁਸੀਂ ਆਪ ਕਰਕੇ ਖੜਨੀ ਹੈ, ਭਾਵੇਂ ਦੋ ਟਾਈਮ ਚੋਲੋ, ਭਾਵੇਂ ਤਿੰਨ ਟਾਈਮ ਚੋਲੋ।
ਜਿਹੜਾ ਦੁੱਧ ਦਾ ਮੁੱਲ ਥੋੜਾ ਪਾਉਣਾ।
ਕੁਛ ਕੁਛ ਭਲਾ ਵੀ ਅਜੇ ਹਵਾਨੇ ਤੇ ਇਹਦੀਆਂ ਹੈਗੀਆਂ ਵਾ। ਹਾਂ, ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਦੇ ਦਈਏ 25 ਦੀ।
ਜੇ ਹੈਗੀ ਵੇਖ ਲਓ ਕਸਰ ਤੇ ਕੱਢ ਛੱਡ ਦਈਏ।
ਕੱਢ ਦੋ, ਜਿੰਨੀ ਕਸਰ ਤੁਸੀਂ ਕੱਢਣੀ ਕੱਢ ਦਿਓ, ਪਰ ਛੋੜ ਵਾਲੀ ਕੱਢਿਓ ਜੀ।
ਹਜ਼ਾਰ ਕਰ ਦਈਏ?
ਦੋ ਕਰ ਦਿਓ, 23,000 ਦੀ ਦੇ ਦਾਂਗੇ।
ਅੱਛਾ, 23,000 ਦੀ ਦੇ ਦੋਗੇ ਤੇ ਦੁੱਧ 8 ਕਿਲੋ ਮੌਕੇ ਤੇ ਚਵਾ ਦੋਗੇ?
ਦੇ ਦਾਂਗੇ 23। ਮੌਕੇ ਤੇ ਮੇਰੇ ਘਰ ਬੌਲਾ ਜਿਹੜਾ ਚਵਾ ਕੇ ਦੇਵਾਂਗੇ।
ਇੱਕ ਵਾਰੀ ਥੋੜਾ ਇੱਧਰ ਨੂੰ ਕਰਿਓ, ਹਵਾਨਾ ਚੰਗੀ ਤਰ੍ਹਾਂ ਵਿਖਾ ਦਈਏ। ਇਹ ਭਲਾ ਹੈਗੀਆਂ ਜਿਹੜੀਆਂ ਹਵਾਨੇ ਤੇ ਇਹਦੇ।
ਹਾਂਜੀ ਹਾਂਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਤੇ ਬਾਕੀ ਤੇ
ਵੀਰ ਜੀ, ਆਹ ਬੱਚਾ ਬੰਨਣ ਕਰਕੇ ਨਾ ਮਾੜਾ ਲੱਗ ਗਿਆ ਬੱਚਾ, ਤਾਂ ਕਰਕੇ ਮਾੜੀ ਜੀ ਪਸਮ ਪਈ ਉਹਦੇ। ਪੋਲੀ ਬੜੀ ਹੈ, ਚੋਣ ਚ ਬੜੀ ਪੋਲੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਤਾਂ ਕਰਕੇ ਥੋੜਾ ਜਿਹਾ ਲੈ ਪਈ ਚੋਣ।
ਹਾਂਜੀ ਹਾਂਜੀ।
ਤੇ ਹੁਣ ਇੱਕ ਹੋਰ ਇੱਕ ਆ ਗੱਬਣ ਤੁਹਾਨੂੰ ਦਿਖਾਉਣੀ ਆ। ਤੇ ਆ ਇਹਦੇ ਵੀ ਥਣ ਲਾਗੇ ਤੋਂ ਦੇਖ ਸਕਦੇ ਜੀ। ਇਹਦਾ ਕਿੰਨਵਾਂ ਸੂਆ ਜੀ ਵੀਰ ਜੀ?
ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਵੀਰ ਜੀ।
ਅੱਛਾ, ਚੰਗੇ ਕੱਦ ਕਾਠ ਵਾਲੀ ਹੈ ਨਾ ਇਹ ਵੀ।
ਹਾਂਜੀ। ਕੱਦ ਕਾਠ ਵਾਲੀ, ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਜਿੱਡਾ ਕੱਦ ਕਰਦੇ ਇਹਨੂੰ 14-15 ਕਿਲੋ ਕੀ ਜਾਂਦਾ ਹੈ, ਪਰ ਕੱਚੀ ਜੇ ਜੀ।
ਠੀਕ ਹੈ। ਕਿੰਨੇ ਕੁ ਚਿਰ ਦੀ?
ਇਹ 15 ਦਿਨ ਕੱਚੀ ਜੇ ਵੀਰ ਜੀ।
ਚਲੋ ਤੋਰੋ ਹੈ ਕਰੀ ਨੂੰ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਲੈ ਜੇ, ਦਿਨ ਵੱਧ ਵੀ ਖੜ ਸਕਦੀ ਹੈ, ਘੱਟ ਵੀ ਖੜ ਸਕਦੀ ਹੈ। ਪੱਕੇ ਫਿਕਸ ਦਿਨ ਨਹੀਂ ਹੁੰਦੇ ਜਿਹੜੇ ਇਸ ਤਰ੍ਹਾਂ, ਇਹ ਅੰਦਾਜ਼ੇ ਹੀ ਹੁੰਦੇ ਆ ਜਿਹੜੇ। ਬਾਕੀ ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਵਾ ਤੇ ਚੰਗੇ ਕੱਦ ਕਾਠ ਵਾਲੀ ਹੈ। ਆ ਜਾ ਲੈ ਆਓ।
ਤੂੰ ਉਹਦੀ ਫੋਟੋ ਪਾਈ ਦੂਜੇ ਇੱਥੇ ਤੇ ਇਹਨੂੰ WhatsApp ਕਰ ਦੇਣਾ ਤੇ ਪਾਈ ਦੂਜੇ ਨੰਬਰ ਤੇ
ਕੱਦ ਕਾਠ ਜਿਹੜਾ ਇਹਦਾ ਸਾਰੀਆਂ ਤੋਂ ਹੀ ਉੱਚਾ ਵਾ ਤੇ ਚੰਗੀ ਤਿਆਰ ਹੋਣੀ ਇਹ ਵੀ ਥੱਲਿਓ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨੀ ਹੈ। ਤੇ ਇਹਦਾ ਮੁੱਲ ਵੀ ਠੀਕ ਹੈ।
ਬਾਕੀ ਠੰਡੀ ਠੁੰਡੀ ਵੀਰ ਜੀ ਬੜੀ ਜੇ, ਇਹ ਨਹੀਂ ਵੀ ਕਿਤੇ ਲੱਤ ਮਾਰਨ ਵਾਲੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ।
ਅੱਛਾ, ਇਹ ਹੈ ਕਿ ਅਜੇ ਥੋੜੀ ਕੱਚੀ ਆ ਤੇ ਜਦੋਂ ਤਿਆਰ।
ਹਾਂ, ਫੋਨ ਤੇ ਕਰਾਂਗੇ। ਕੱਚੀ ਕਰਕੇ ਆ ਫਿਰ ਵੀ ਭਰਾ ਕੋਈ ਆਊਗਾ ਆਪਾਂ ਮਾਨ ਤਾਨ ਕਰਕੇ ਦੇਵਾਂਗੇ ਇਹਨੂੰ।
ਠੀਕ ਹੈ ਜੀ।
ਹਾਂਜੀ, ਜਿਹੜੇ ਸਾਹਮਣ ਦੇ 15 ਦਿਨਾਂ ਦਾ ਮਾਨ ਕਰਾਂਗੇ ਉਹਦਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।